ਤੇ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨੇ, ਲਾਲੋ ਤੇਰਾ ਮਨ ਦਾ ਹਾਲ ਕੀ ਹੈ, ਮਨ ਦਾ ਹਾਲ ਕੀ ਹੈ?
ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨੇ, ਲਾਲੋ ਤੇਰਾ ਮਨ ਦਾ ਹਾਲ ਕੀ ਹੈ, ਮਨ ਦਾ ਹਾਲ ਕੀ ਹੈ?
ਕੀ ਤੇਰਾ ਮਨ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਨਾਲ ਜੁੜਿਆ ਹੋਇਆ ਹੈ?
ਕੀ ਤੇਰਾ ਮਨ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਨਾਲ ਜੁੜਿਆ ਹੋਇਆ?
ਕੀ ਤੇਰਾ ਮਨ ਅੰਮ੍ਰਿਤ ਵੇਲੇ ਉੱਠਣ ਨੂੰ ਮੰਨਦਾ ਹੈ?
ਕੀ ਤੇਰਾ ਮਨ ਅੰਮ੍ਰਿਤ ਵੇਲੇ ਉੱਠਣ ਨੂੰ ਮੰਨਦਾ ਹੈ?
ਕੀ ਤੇਰਾ ਮਨ ਸੰਗਤ ਕਰਨ ਨੂੰ ਮੰਨਦਾ ਹੈ?
ਕੀ ਤੇਰਾ ਮਨ ਸੰਗਤ ਕਰਨ ਨੂੰ ਮੰਨਦਾ ਹੈ?
ਕੀ ਤੇਰਾ ਮਨ ਸੱਚ ਸੁਣਨ ਨੂੰ ਰਾਜੀ ਹੈ?
ਕੀ ਤੇਰਾ ਮਨ ਸੱਚ ਸੁਣਨ ਨੂੰ ਰਾਜੀ ਹੈ?
ਕੀ ਤੇਰਾ ਮਨ ਸੱਚ ਦੇ ਰਸਤੇ ਤੇ ਤੁਰਦਾ ਹੈ?
ਕੀ ਤੇਰਾ ਮਨ ਸੱਚ ਦੇ ਰਸਤੇ ਤੇ ਤੁਰਦਾ ਹੈ?
ਕੀ ਤੇਰੇ ਮਨ ਦੇ ਅੰਦਰ ਕਿਤੇ ਵਿਕਾਰਾਂ ਰੂਪੀ ਕਾਲਸ ਦਾਗ ਤਾਂ ਨਹੀਂ ਲੱਗਿਆ, ਦਾਗੀ ਤਾਂ ਨਹੀਂ ਹੋਇਆ?
ਕੀ ਤੇਰੇ ਮਨ ਦੇ ਅੰਦਰ ਕਿਤੇ ਵਿਕਾਰਾਂ ਰੂਪੀ ਕਾਲਸ ਦਾਗ ਤਾਂ ਨਹੀਂ ਲੱਗਿਆ, ਦਾਗੀ ਤਾਂ ਨਹੀਂ ਹੋਇਆ?
ਤੇ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਇਹ ਬਚਨ ਸੁਣੇ, ਭਾਈ ਲਾਲੋ ਸਮਝ ਗਿਆ ਵੀ ਬਾਬੇ ਦੇ ਬੜੇ ਆਏ ਨੇ, ਬੜੇ ਸਾਧੂ ਆਏ, ਬੜੇ ਫਕੀਰ ਆਏ, ਸਾਰਿਆਂ ਨੇ ਜੀ ਮੇਰੇ ਤਨ ਦਾ ਹਾਲ ਪੁੱਛਿਆ, ਮੇਰੀ ਬਾਡੀ ਦਾ ਹਾਲ ਪੁੱਛਿਆ, ਮੇਰੇ ਪਰਿਵਾਰ ਦਾ ਹਾਲ ਪੁੱਛਿਆ।
ਤੇ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਇਹ ਬਚਨ ਸੁਣੇ, ਭਾਈ ਲਾਲੋ ਸਮਝ ਗਿਆ ਵੀ ਬਾਬੇ ਦੇ ਬੜੇ ਆਏ ਨੇ, ਬੜੇ ਸਾਧੂ ਆਏ, ਬੜੇ ਫਕੀਰ ਆਏ, ਸਾਰਿਆਂ ਨੇ ਜੀ ਮੇਰੇ ਦਾ ਹਾਲ ਪੁੱਛਿਆ, ਬਾਡੀ ਦਾ ਹਾਲ ਪੁੱਛਿਆ, ਮੇਰੇ ਪਰਿਵਾਰ ਦਾ ਹਾਲ ਪੁੱਛਿਆ।
ਅੱਜ ਪਹਿਲੀ ਗੱਲ ਬਾਬਾ ਆਇਆ ਹੈ ਜਿਹਨੇ ਮੇਰੇ ਤਨ ਦਾ ਨਹੀਂ, ਮੇਰੇ ਬੱਚਿਆਂ ਦਾ ਨਹੀਂ, ਮੇਰੇ ਕਾਰੋਬਾਰ ਦਾ ਨਹੀਂ, ਮੇਰੇ ਮਨ ਦਾ ਹਾਲ ਪੁੱਛਿਆ।
ਅੱਜ ਪਹਿਲੀ ਆਇਆ ਹੈ ਜਿਹਨੇ ਮੇਰੇ ਤਨ ਦਾ ਨਹੀਂ, ਮੇਰੇ ਬੱਚਿਆਂ ਦਾ ਨਹੀਂ, ਮੇਰੇ ਕਾਰੋਬਾਰ ਦਾ ਨਹੀਂ, ਮੇਰੇ ਮਨ ਦਾ ਹਾਲ ਪੁੱਛਿਆ।
ਗੁਰਮੁਖੋ,
ਗੁਰਮੁਖੋ,
ਤੇ ਭਾਈ ਲਾਲੋ ਕਹਿੰਦਾ, ਬਾਬਾ ਮੇਰੇ ਮਨ ਦੇ ਹਾਲ ਬਾਰੇ ਤੂੰ ਚੰਗੀ ਤਰ੍ਹਾਂ ਜਾਣਦਾ ਹੈ,
ਤੇ ਭਾਈ ਲਾਲੋ ਕਹਿੰਦਾ, ਬਾਬਾ ਮੇਰੇ ਮਨ ਦੇ ਹਾਲ ਬਾਰੇ ਤੂੰ ਚੰਗੀ ਤਰ੍ਹਾਂ ਜਾਣਦਾ,
ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਨੇ ਕਿਹਾ ਸੀ ਵੀ ਕੀ ਸਾਰੀ ਉਮਰ ਕਿੱਲੇ ਘੜਦਾ ਰਹੇਗਾ, ਕਦੇ ਮਨ ਨੂੰ ਵੀ ਘੜੇਗਾ?
ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਨੇ ਕਿਹਾ ਸਾਰੀ ਉਮਰ ਕਿੱਲੇ ਘੜਦਾ ਰਹੇਗਾ, ਕਦੇ ਮਨ ਨੂੰ ਵੀ ਘੜੇਗਾ?
ਤੇ ਗੁਰੂ ਨਾਨਕ ਦੇਵ ਮਹਾਰਾਜ ਨੂੰ ਭਾਈ ਲਾਲੋ ਹੱਥ ਜੋੜ ਕੇ ਕਹਿੰਦਾ, ਸਤਿਗੁਰੂ ਸੱਚੇ ਪਾਤਸ਼ਾਹ, ਜੇ ਅੱਜ ਤੁਸੀਂ ਮੇਰੇ ਗਰੀਬ ਦੇ ਘਰ ਆਏ ਹੋ ਨਾ, ਕਿਰਪਾ ਕਰਿਓ ਅੱਜ ਫਿਰ ਮੇਰਾ ਮਨ ਬੋਲੋ ਘੜ ਕੇ ਜਾਇਓ।
ਤੇ ਗੁਰੂ ਨਾਨਕ ਦੇਵ ਮਹਾਰਾਜ ਨੂੰ ਭਾਈ ਲਾਲੋ ਹੱਥ ਜੋੜ ਕੇ ਕਹਿੰਦਾ, ਸਤਿਗੁਰੂ ਸੱਚੇ ਪਾਤਸ਼ਾਹ, ਜੇ ਅੱਜ ਤੁਸੀਂ ਮੇਰੇ ਗਰੀਬ ਦੇ ਘਰ ਆਏ ਹੋ ਨਾ, ਕਿਰਪਾ ਕਰਿਓ ਅੱਜ ਫਿਰ ਮੇਰਾ ਮਨ ਬੋਲੋ ਘੜ ਕੇ ਜਾਇਓ।
ਉਹ ਲੱਕੜ, ਉਹ ਕਿੱਲਾ ਘੜਨਾ ਪੈਂਦਾ ਹੈ ਜਿਹੜਾ ਬਿੰਗ ਤੜਿੰਗਾ ਹੋਵੇ, ਜਿਹਦੇ ਗੱਠਾਂ ਹੋਣ, ਜਿਹਦੇ ਖੁੰਗਰੀਆਂ ਹੋਣ,
ਉਹ ਲੱਕੜ, ਉਹ ਕਿੱਲਾ ਘੜਨਾ ਪੈਂਦਾ ਹੈ ਜਿਹੜਾ ਤੜਿੰਗਾ ਹੋਵੇ, ਜਿਹਦੇ ਗੱਠਾਂ ਹੋਣ, ਜਿਹਦੇ ਖੁੰਗਰੀਆਂ ਹੋਣ,
ਉਹਨੂੰ ਰੰਦਾ ਮਾਰ ਕੇ ਸਿੱਧਾ ਕੀਤਾ ਜਾਂਦਾ ਹੈ।
ਉਹਨੂੰ ਰੰਦਾ ਮਾਰ ਕੇ ਸਿੱਧਾ ਕੀਤਾ ਜਾਂਦਾ ਹੈ।
ਤੇ ਜਿਹੜਾ ਸਾਡਾ ਮਨ ਆ ਨਾ ਗੁਰਮੁਖੋ, ਸਾਡਾ ਮਨ ਵੀ ਕਹਿ ਲਵਾਂ ਬਿੰਗ ਤੜਿੰਗਾ ਹੋਇਆ ਹੋਇਆ।
ਜਿਹੜਾ ਸਾਡਾ ਮਨ ਆ ਨਾ ਗੁਰਮੁਖੋ, ਸਾਡਾ ਮਨ ਵੀ ਕਹਿ ਲਵਾਂ ਬਿੰਗ ਤੜਿੰਗਾ ਹੋਇਆ ਵਾ।
ਇਹਦੇ ਅੰਦਰ ਗੰਢਾਂ ਨੇ ਜੀ, ਕਾਹਦੀਆਂ?
ਇਹਦੇ ਅੰਦਰ ਗੰਢਾਂ ਨੇ ਕਾਹਦੀਆਂ?
ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀਆਂ ਗੰਢਾਂ ਨੇ, ਵੱਡੇਪਨ ਦੀਆਂ ਗੰਢਾਂ ਨੇ,
ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀਆਂ ਗੰਢਾਂ ਨੇ, ਵੱਡੇਪਨ ਦੀਆਂ ਗੰਢਾਂ ਨੇ,
ਆਪਣੇ ਗੁਣ ਦੇ ਹੰਕਾਰ ਦੀਆਂ ਗੰਢਾਂ ਨੇ।
ਆਪਣੇ ਗੁਣ ਦੇ ਹੰਕਾਰ ਦੀਆਂ ਗੰਢਾਂ ਨੇ।
ਇਸੇ ਕਰਕੇ ਇਹ ਟੇਢਾ ਮੇਢਾ ਤੁਰਦਾ ਹੈ, ਕਿਤੇ ਫਕੀਰ ਬਣ ਜਾਂਦਾ ਹੈ, ਕਿਤੇ ਇਹ ਸ਼ੈਤਾਨ ਬਣ ਜਾਂਦਾ ਹੈ, ਕਿਤੇ ਇਹ ਭਗਤ ਬਣ ਜਾਂਦਾ ਹੈ, ਪਤਾ ਨਹੀਂ ਕਿੰਨੇ ਕੁ ਰੂਪ ਦਿਨ ਦੇ ਵਿੱਚ ਇਹ ਬਦਲਦਾ ਹੈ।
ਇਸੇ ਕਰਕੇ ਇਹ ਟੇਢਾ ਮੇਢਾ ਤੁਰਦਾ ਹੈ, ਕਿਤੇ ਫਕੀਰ ਬਣ ਜਾਂਦਾ ਹੈ, ਕਿਤੇ ਇਹ ਸ਼ੈਤਾਨ ਬਣ ਜਾਂਦਾ ਹੈ, ਕਿਤੇ ਇਹ ਭਗਤ ਬਣ ਜਾਂਦਾ ਹੈ, ਪਤਾ ਨਹੀਂ ਕਿੰਨੇ ਕੁ ਰੂਪ ਦਿਨ ਦੇ ਵਿੱਚ ਇਹ ਬਦਲਦਾ ਹੈ।
ਤੇ ਸੱਚ ਜਾਣਿਓ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨੇ, ਲਾਲੋ ਇੰਜ ਮਨ ਨਹੀਂ ਘੜਿਆ ਜਾਂਦਾ ਹੁੰਦਾ ਜਿਵੇਂ ਤੂੰ ਮਨ ਘੜਨ ਵਾਸਤੇ ਕਹਿੰਦਾ ਹੈ।
ਤੇ ਸੱਚ ਜਾਣਿਓ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨੇ, ਲਾਲੋ ਇੰਜ ਮਨ ਨਹੀਂ ਘੜਿਆ ਜਾਂਦਾ ਹੁੰਦਾ ਜਿਵੇਂ ਤੂੰ ਮਨ ਘੜਨ ਵਾਸਤੇ ਕਹਿੰਦਾ।
ਕਹਿੰਦਾ ਪਾਤਸ਼ਾਹ ਹੋਰ ਕਿਵੇਂ?
ਕਹਿੰਦਾ ਪਾਤਸ਼ਾਹ ਹੋਰ ਕਿਵੇਂ?
ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨੇ ਤੂੰ ਕਿੱਲੇ ਕਿਵੇਂ ਘੜਦਾ?
ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨੇ ਤੂੰ ਕਿੱਲੇ ਕਿਵੇਂ ਘੜਦਾ?
ਕਿਉਂਕਿ ਤਰੀਕਾ ਵੇਖੋ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਦਾ ਗੱਲ ਕਰਨ ਦਾ।
ਕਿਉਂਕਿ ਤਰੀਕਾ ਵੇਖੋ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਦਾ ਗੱਲ ਕਰਨ ਦਾ।
ਕਹਿੰਦਾ ਪਾਤਸ਼ਾਹ ਕਿੱਲੇ ਮੈਂ ਤਾਂ ਘੜਦਾ ਏ, ਲੋਕੀ ਮੈਨੂੰ ਫੜਾ ਕੇ ਜਾਂਦੇ ਨੇ, ਮੇਰੇ ਘਰ ਦੇ ਵਿੱਚ ਕਿੱਲੇ ਘੜ ਜਾਂਦੇ ਧਰ ਜਾਂਦੇ ਨੇ, ਔਰ ਮੈਂ ਆਪਣੇ ਹੱਥ ਦੇ ਵਿੱਚ ਪਕੜਦਾ ਤੇ ਫਿਰ ਇਹ ਤੇ ਤੇਸਾ ਚਲਾਉਂਦਾ।
ਕਹਿੰਦਾ ਪਾਤਸ਼ਾਹ ਕਿੱਲੇ ਮੈਂ ਤਾਂ ਘੜਦਾ ਏ, ਲੋਕੀ ਮੈਨੂੰ ਫੜਾ ਕੇ ਜਾਂਦੇ ਨੇ, ਮੇਰੇ ਘਰ ਦੇ ਵਿੱਚ ਕਿੱਲੇ ਘੜ ਜਾਂਦੇ ਧਰ ਜਾਂਦੇ ਨੇ, ਔਰ ਮੈਂ ਆਪਣੇ ਹੱਥ ਦੇ ਵਿੱਚ ਪਕੜਦਾ ਤੇ ਫੇਰ ਤੇਸਾ ਚਲਾਉਂਦਾ।
ਤੇ ਗੁਰੂ ਨਾਨਕ ਦੇ ਮਹਾਰਾਜ ਕਹਿੰਦੇ ਬਸ ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ।
ਗੁਰੂ ਨਾਨਕ ਦੇ ਮਹਾਰਾਜ ਕਹਿੰਦੇ ਬਸ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ।
ਤਨ ਅਤੇ ਮਨ ਧਨ ਇਹ ਮੈਨੂੰ ਸੌਂਪ ਦੇ।
ਤਨ ਅਤੇ ਮਨ ਧਨ ਸੌਂਪ ਦੇ।
ਤੇ ਸੱਚ ਜਾਣਿਓ ਭਾਈ ਲਾਲੋ ਨੇ ਗੁਰੂ ਨਾਨਕ ਦੇ ਮਹਾਰਾਜ ਨੂੰ ਤਨ ਮਨ ਧਨ ਸੌਂਪ ਦਿੱਤਾ।
ਤੇ ਸੱਚ ਜਾਣਿਓ ਭਾਈ ਲਾਲੋ ਨੇ ਗੁਰੂ ਨਾਨਕ ਦੇ ਮਹਾਰਾਜ ਨੂੰ ਤਨ ਮਨ ਧਨ ਸੌਂਪ ਦਿੱਤਾ।
ਐਸਾ ਘੜਿਆ ਮੇਰੇ ਗੁਰੂ ਨਾਨਕ ਦੇ ਮਹਾਰਾਜ ਜੀ ਨੇ ਭਾਈ ਲਾਲੋ ਦਾ ਮਨ।
ਐਸਾ ਘੜਿਆ ਮੇਰੇ ਗੁਰੂ ਨਾਨਕ ਦੇ ਮਹਾਰਾਜ ਜੀ ਨੇ ਭਾਈ ਲਾਲੋ ਦਾ ਮਨ।
ਤੇ ਜਦ ਬਾਬਰ ਨੇ ਹਮਲਾ ਕਰਨਾ ਸੀ ਨਾ ਏਬਨਾਬਾਦ ਦੀ ਧਰਤੀ ਤੇ, ਤੇ ਗੁਰੂ ਨਾਨਕ ਦੇ ਮਹਾਰਾਜ ਜੀ ਨੇ ਪਹਿਲਾਂ ਹੀ ਦੱਸ ਦਿੱਤਾ ਭਾਈ ਲਾਲੋ ਨੂੰ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ, ਪਾਪ ਕੀ ਜੰਜ ਕਾਬਲ ਹੋ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ।
ਤੇ ਜਦ ਬਾਬਰ ਨੇ ਹਮਲਾ ਕਰਨਾ ਸੀ ਨਾ ਏਬਨਾਬਾਦ ਦੀ ਧਰਤੀ ਤੇ, ਤੇ ਗੁਰੂ ਨਾਨਕ ਦੇ ਮਹਾਰਾਜ ਜੀ ਨੇ ਪਹਿਲਾਂ ਹੀ ਦੱਸ ਦਿੱਤਾ ਭਾਈ ਲਾਲੋ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ, ਪਾਪ ਕੀ ਕਾਬਲ ਹੋ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ।
ਲਾਲੋ ਏਬਨਾ ਦੀ ਵਾਦੀ ਧਰਤੀ ਤੇ ਬੜਾ ਖੂਨ ਖਰਾਬਾ ਹੋਣਾ।
ਲਾਲੋ ਏਬਨਾ ਦੀ ਵਾਦੀ ਧਰਤੀ ਤੇ ਬੜਾ ਖਰਾਬਾ ਹੋਣਾ।
ਗੁਰੂ ਨਾਨਕ ਦੇ ਮਹਾਰਾਜ ਭਾਈ ਲਾਲੋ ਦੇ ਘਰ ਰਹਿੰਦੇ ਰਹੇ ਜੀ।
ਗੁਰੂ ਨਾਨਕ ਦੇ ਮਹਾਰਾਜ ਭਾਈ ਲਾਲੋ ਦੇ ਘਰ ਰਹਿੰਦੇ ਰਹੇ ਜੀ।
ਗੁਰੂ ਨਾਨਕ ਸਾਹਿਬ ਨੇ ਇਹ ਨਹੀਂ ਕਿਹਾ ਲਾਲੋ ਮੇਰੇ ਵਹਿਣ ਵਾਸਤੇ, ਮੇਰੇ ਪੈਣ ਵਾਸਤੇ ਕੋਈ ਚੰਗਾ ਬਿਸਤਰਾ ਦੇ, ਨਹੀਂ।
ਗੁਰੂ ਨਾਨਕ ਸਾਹਿਬ ਨੇ ਇਹ ਨਹੀਂ ਕਿਹਾ ਲਾਲੋ ਮੇਰੇ ਬਹਿਣ ਵਾਸਤੇ, ਮੇਰੇ ਪੈਣ ਵਾਸਤੇ ਚੰਗਾ ਬਿਸਤਰਾ ਦੇ, ਨਹੀਂ।
ਭਾਈ ਲਾਲੋ ਦਾ ਘਰ
ਭਾਈ ਲਾਲੋ ਦਾ ਘਰ
ਇੱਕ ਕੱਚਾ ਜਿਹਾ ਕੋਠੜਾ ਹੈ, ਕੋਈ ਬਹੁਤੇ ਬਿਸਤਰੇ ਘਰ ਦੇ ਵਿੱਚ ਕੱਪੜਾ ਜਿਹੜਾ ਕੋਈ ਵਧੀਆ ਨਹੀਂ ਹੈ।
ਕੱਚਾ ਕੋਠੜਾ ਹੈ, ਕੋਈ ਬਹੁਤੇ ਬਿਸਤਰੇ ਘਰ ਦੇ ਵਿੱਚ ਕੱਪੜਾ ਜਿਹੜਾ ਕੋਈ ਵਧੀਆ ਨਹੀਂ ਹੈ।
ਗੁਰੂ ਨਾਨਕ ਦੇ ਮਹਾਰਾਜ ਭਾਈ ਲਾਲੋ ਦੇ ਲਿਬੜੇ ਜੇ ਵਸਤ ਕੱਪੜਿਆਂ ਦੇ ਵਿੱਚ ਪੈ ਗਏ ਨੇ,
ਗੁਰੂ ਨਾਨਕ ਦੇ ਮਹਾਰਾਜ ਭਾਈ ਲਾਲੋ ਦੇ ਲਿਬੜੇ ਜੇ ਵਸਤਰ ਕੱਪੜਿਆਂ ਦੇ ਵਿੱਚ ਪੈ ਗਏ ਨੇ,
ਉਸੇ ਮੰਜੀ ਦੇ ਉੱਪਰ ਪੈ ਗਏ ਨੇ।
ਉਸੇ ਮੰਜੀ ਦੇ ਉੱਪਰ ਪੈ ਗਏ ਨੇ।
ਗੁਰੂ ਨਾਨਕ ਦੇ ਮਹਾਰਾਜ ਨੇ ਕੋਈ ਘਿਰਣਾ ਨਹੀਂ ਕੀਤੀ ਵੀ ਕੋਈ ਚੰਗਾ ਬਿਸਤਰਾ ਨਹੀਂ, ਕੋਈ ਚੰਗਾ ਮੰਜੀ ਨਹੀਂ ਡਾਈ, ਨਹੀਂ।
ਗੁਰੂ ਨਾਨਕ ਦੇ ਮਹਾਰਾਜ ਨੇ ਕੋਈ ਘਿਰਣਾ ਨਹੀਂ ਕੀਤੀ ਵੀ ਕੋਈ ਚੰਗਾ ਬਿਸਤਰਾ ਨਹੀਂ, ਕੋਈ ਚੰਗਾ ਮੰਜੀ ਨਹੀਂ ਡਾਈ, ਨਹੀਂ।
ਗੁਰੂ ਨਾਨਕ ਦੇ ਮਹਾਰਾਜ ਨੇ ਆਸਣ ਲਾ ਕੇ ਰੱਖਿਆ ਭਾਈ ਲਾਲੋ ਦੇ ਘਰ।
ਗੁਰੂ ਨਾਨਕ ਦੇ ਮਹਾਰਾਜ ਨੇ ਆਸਣ ਲਾ ਕੇ ਰੱਖਿਆ ਭਾਈ ਲਾਲੋ ਦੇ ਘਰ।
ਉਸੇ ਨਗਰ ਦੇ ਵਿੱਚ, ਉਸੇ
ਉਸੇ ਨਗਰ ਦੇ ਵਿੱਚ, ਉਸੇ
ਨਗਰ ਦੇ ਵਿੱਚ ਗੁਰਮੁਖ ਪਿਆਰਿਓ ਮਲਕ ਭਾਗੋ ਹੈ।
ਨਗਰ ਦੇ ਵਿੱਚ ਗੁਰਮੁਖ ਪਿਆਰਿਓ ਮਲਕ ਭਾਗੋ ਹੈ।
ਜਦੋਂ ਮਲਕ ਭਾਗੋ ਨੇ ਸੁਣਿਆ ਵੀ ਇੱਕ ਨਾਨਕ ਨਾਂ ਦਾ ਫਕੀਰ ਹੈ ਜਿਹੜਾ, ਉਹ ਲਾਲੋ ਦੇ ਘਰ ਦੀਆਂ ਰੋਟੀਆਂ ਖਾ ਕੇ ਬੜੇ ਗੁਣ ਗਾ ਰਿਹਾ ਹੈ।
ਜਦੋਂ ਮਲਕ ਭਾਗੋ ਨੇ ਸੁਣਿਆ ਵੀ ਇੱਕ ਨਾਨਕ ਨਾਂ ਦਾ ਫਕੀਰ ਹੈ ਜਿਹੜਾ, ਉਹ ਲਾਲੋ ਦੇ ਘਰ ਦੀਆਂ ਰੋਟੀਆਂ ਖਾ ਕੇ ਬੜੇ ਗੁਣ ਗਾ ਰਹੇ ਹੈ।
ਤੇ ਗੁਰਮੁਖ ਪਿਆਰਿਓ ਗੁਰੂ ਨਾਨਕ ਦੇ ਮਹਾਰਾਜ ਪਹਿਲਾਂ ਗਏ ਤੇ ਲਾਲੋ ਦੇ ਘਰ ਗਏ, ਮਲਕ ਭਾਗੋ ਦੇ ਘਰੇ ਨਹੀਂ ਗਏ।
ਗੁਰੂ ਪਿਆਰੇ ਗੁਰੂ ਨਾਨਕ ਦੇ ਮਹਾਰਾਜ ਪਹਿਲਾਂ ਗਏ ਤੇ ਲਾਲੋ ਦੇ ਘਰ ਗਏ, ਮਲਕ ਭਾਗੋ ਦੇ ਘਰੇ ਨਹੀਂ ਗਏ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ ਮੇਰਾ ਮਾਲਕ ਮੇਰਾ ਵਾਹਿਗੁਰੂ ਗਰੀਬ ਨਵਾਜ ਹੈ, ਅਮੀਰ ਨਵਾਜ ਨਹੀਂ ਹੈ।
ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ ਮੇਰਾ ਮਾਲਕ ਮੇਰਾ ਵਾਹਿਗੁਰੂ ਗਰੀਬ ਨਵਾਜ ਹੈ, ਅਮੀਰ ਨਵਾਜ ਨਹੀਂ ਹੈ। ਕਿਤੇ ਗੌਰ ਕਰਿਓ, ਦੁਨੀਆ ਅਮੀਰ ਨਵਾਜ ਹੈ, ਦੁਨੀਆ ਭਰਿਆਂ ਨੂੰ ਭਰਦੀ ਹੈ, ਦੁਨੀਆ ਰੱਜਿਆਂ ਨੂੰ ਰਜਾਉਂਦੀ ਹੈ, ਪਰ ਮੇਰਾ ਜਿਹੜਾ ਮਾਲਕ ਆ ਨਾ, ਉਹ ਗਰੀਬ ਨਵਾਜ ਹੈ, ਗਰੀਬਾਂ ਨੂੰ ਨਵਾਜਣ ਵਾਲਾ ਹੈ।
ਕਿਤੇ ਗੌਰ ਕਰਿਓ, ਦੁਨੀਆ ਅਮੀਰ ਨਵਾਜ ਹੈ, ਦੁਨੀਆ ਭਰਿਆਂ ਨੂੰ ਭਰਦੀ ਹੈ, ਦੁਨੀਆ ਰੱਜਿਆਂ ਨੂੰ ਰਜਾਉਂਦੀ ਹੈ, ਪਰ ਮੇਰਾ ਜਿਹੜਾ ਮਾਲਕ ਆ ਨਾ, ਉਹ ਗਰੀਬ ਨਵਾਜ ਹੈ, ਗਰੀਬਾਂ ਨੂੰ ਨਵਾਜਣ ਵਾਲਾ ਹੈ।
ਗੁਰੂ ਤਨ ਦੀ ਗਰੀਬੀ ਨਹੀਂ ਵੇਖਦਾ, ਕਿਤੇ ਨੋਟ ਕਰਿਓ, ਗੁਰੂ ਮਨ ਦੀ ਗਰੀਬੀ ਵੇਖਦਾ ਹੈ, ਜਿਹੜਾ ਮਨ ਕਰਕੇ ਨੀਵਾਂ ਹੋ ਜਾਂਦਾ ਹੈ, ਜਿਹੜਾ ਮਨ ਕਰਕੇ ਝੁਕ ਜਾਂਦਾ ਹੈ।
ਗੁਰੂ ਤਨ ਦੀ ਗਰੀਬੀ ਨਹੀਂ ਵੇਖਦਾ, ਕਿਤੇ ਨੋਟ ਕਰਿਓ, ਗੁਰੂ ਮਨ ਦੀ ਗਰੀਬੀ ਵੇਖਦਾ ਹੈ, ਜਿਹੜਾ ਮਨ ਕਰਕੇ ਨੀਵਾਂ ਹੋ ਜਾਂਦਾ ਹੈ, ਜਿਹੜਾ ਮਨ ਕਰਕੇ ਝੁਕ ਜਾਂਦਾ ਹੈ।
ਲਓ ਜੀ, ਇਹਨੇ ਸੁਨੇਹਾ ਘੱਲ ਦਿੱਤਾ ਮੇਰੇ ਗੁਰੂ ਨਾਨਕ ਦੇ ਮਹਾਰਾਜ ਜੀ ਨੂੰ, ਬ੍ਰਹਮ ਭੋਜ ਘਰ ਦੇ ਵਿੱਚ ਤਿਆਰ ਕੀਤਾ
ਲਓ ਜੀ, ਇਹਨੇ ਸੁਨੇਹਾ ਘੱਲ ਦਿੱਤਾ ਮੇਰੇ ਗੁਰੂ ਨਾਨਕ ਦੇ ਮਹਾਰਾਜ ਜੀ ਨੂੰ ਬ੍ਰਹਮ ਭੋਜ ਘਰ ਦੇ ਵਿੱਚ ਤਿਆਰ ਕੀਤਾ
ਮਲਕ ਭਾਗੋ ਨੇ।
ਮਲਕ ਭਾਗੋ ਨੇ।
ਗੁਰੂ ਨਾਨਕ ਦੇ ਮਹਾਰਾਜ ਨੂੰ ਸੱਦਾ ਦਿੱਤਾ।
ਗੁਰੂ ਨਾਨਕ ਦੇ ਮਹਾਰਾਜ ਨੂੰ ਸੱਦਾ ਦਿੱਤਾ।
ਮੇਰੇ ਗੁਰੂ ਨਾਨਕ ਦੇ ਮਹਾਰਾਜ ਕਹਿੰਦੇ, ਓਏ ਮਲਕ ਭਾਗੋ, ਤੇਰੇ ਘਰ ਤੇ ਮੈਂ ਆਉਣਾ ਹੀ ਨਹੀਂ।
ਮੇਰੇ ਗੁਰੂ ਨਾਨਕ ਦੇ ਮਹਾਰਾਜ ਕਹਿੰਦੇ, ਓਏ ਮਲਕ ਭਾਗੋ, ਤੇਰੇ ਘਰ ਤੇ ਮੈਂ ਆਉਣਾ ਹੀ ਨਹੀਂ।
ਕਿਉਂਕਿ ਤੇਰੇ ਅੰਦਰ ਵੱਡਾਪਨ ਹੈ, ਤੇਰੇ ਅੰਦਰ ਹੰਕਾਰ ਹੈ।
ਕਿਉਂਕਿ ਤੇਰੇ ਅੰਦਰ ਵੱਡਾਪਨ ਹੈ, ਤੇਰੇ ਅੰਦਰ ਹੰਕਾਰ ਹੈ।
ਜਦੋਂ ਬਹੁਤੀਆਂ ਬੇਨਤੀਆਂ ਕੀਤੀਆਂ, ਭਾਈ ਲਾਲੋ ਹੱਥ ਜੋੜ ਕੇ ਕਹਿੰਦਾ, ਸਤਿਗੁਰੂ ਸੱਚੇ ਪਾਤਸ਼ਾਹ, ਐ ਮੇਰੇ ਨਾਨਕ, ਜਿਵੇਂ ਤੈਂ ਮੇਰੇ ਤੇ ਕਿਰਪਾ ਕੀਤੀ ਆ, ਮੇਰੇ ਤੇ ਪਰੋ ਉਪਕਾਰ ਕੀਤਾ, ਸਤਿਗੁਰੂ ਸੱਚੇ ਪਾਤਸ਼ਾਹ ਥੋੜ੍ਹੀ ਜਿਹੀ ਕਿਰਪਾ ਕਰਦੇ ਭਾਈ
ਜਦੋਂ ਬਹੁਤੀਆਂ ਬੇਨਤੀਆਂ ਕੀਤੀਆਂ, ਭਾਈ ਲਾਲੋ ਹੱਥ ਜੋੜ ਕੇ ਕਹਿੰਦਾ, ਸਤਿਗੁਰੂ ਸੱਚੇ ਪਾਤਸ਼ਾਹ, ਐ ਮੇਰੇ ਨਾਨਕ, ਤੈਂ ਮੇਰੇ ਤੇ ਕਿਰਪਾ ਕੀਤੀ ਆ, ਮੇਰੇ ਤੇ ਪਰੋ ਉਪਕਾਰ ਕੀਤਾ, ਸਤਿਗੁਰੂ ਸੱਚੇ ਪਾਤਸ਼ਾਹ ਥੋੜ੍ਹੀ ਜਿਹੀ ਕਿਰਪਾ ਕਰਦੇ ਭਾਈ
ਮਲਕ ਭਾਗੋ ਤੇ ਕਰ ਦਿਓ।
ਮਲਕ ਭਾਗੋ ਤੇ ਕਰ ਦਿਓ।
ਤੇ ਗੁਰੂ ਨਾਨਕ ਦੇਵ ਮਹਾਰਾਜ ਭਾਈ ਲਾਲੋ ਦੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਮਲਕ ਭਾਗੋ ਦੇ ਘਰ ਗਏ।
ਤੇ ਗੁਰੂ ਨਾਨਕ ਦੇਵ ਮਹਾਰਾਜ ਭਾਈ ਲਾਲੋ ਦੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਮਲਕ ਭਾਗੋ ਦੇ ਘਰ ਗਏ, ਬ੍ਰਹਮ ਕੀਤਾ ਇਹਨੇ।
ਬ੍ਰਹਮ ਭੋਜ ਕੀਤਾ ਇਹਨੇ। ਬ੍ਰਹਮ ਭੋਜ ਦਾ ਮਤਲਬ ਹੁੰਦਾ ਬ੍ਰਾਹਮਣਾਂ ਨੂੰ ਭੋਜਨ ਛਕਾਉਣਾ, ਉੱਚ ਜਾਤੀ ਦੇ ਲੋਕਾਂ ਨੂੰ ਭੋਜਨ ਛਕਾਉਣਾ, ਬ੍ਰਹਮ ਭੋਜ।
ਬ੍ਰਹਮ ਭੋਜ ਦਾ ਮਤਲਬ ਹੁੰਦਾ ਬ੍ਰਾਹਮਣਾਂ ਨੂੰ ਭੋਜਨ ਛਕਾਉਣਾ, ਉੱਚ ਜਾਤੀ ਦੇ ਲੋਕਾਂ ਨੂੰ ਭੋਜਨ ਛਕਾਉਣਾ ਬ੍ਰਹਮ ਭੋਜ।
ਵੱਡੇ ਵੱਡੇ ਬ੍ਰਾਹਮਣ, ਉੱਚ ਜਾਤੀ ਦੇ ਲੋਕ, ਛੇ ਸ਼ਸਤਰ, ਅਠਾਰਾਂ ਪੁਰਾਣ, ਚਾਰ ਵੇਦ, ਸਤਾਈ ਸਿਮਰਤੀਆਂ ਦੇ ਗਿਆਤਾ ਬ੍ਰਾਹਮਣ ਲੋਕ ਬੈਠੇ ਨੇ।
ਵੱਡੇ ਵੱਡੇ ਬ੍ਰਾਹਮਣ, ਉੱਚ ਜਾਤੀ ਦੇ ਲੋਕ, ਛੇ ਸ਼ਸਤਰ, ਅਠਾਰਾਂ ਪੁਰਾਣ, ਚਾਰ ਵੇਦ, ਸਤਾਈ ਸਿਮਰਤੀਆਂ ਦੇ ਗਿਆਤਾ ਬ੍ਰਾਹਮਣ ਲੋਕ ਬੈਠੇ ਨੇ।
ਤੇ ਗੁਰੂਮੁਖ ਪਿਆਰਿਓ, ਜਦ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਦੇ ਇਹਨਾਂ ਨੂੰ ਦਰਸ਼ਨ ਹੋਏ, ਇਹਨਾਂ ਦੇ ਦੰਦਲਾਂ ਪੈਣੀਆਂ ਸ਼ੁਰੂ ਹੋ ਗਈਆਂ ਵੀ ਤੂੰ ਇੱਥੇ ਤੱਕ ਵੀ ਪਹੁੰਚ ਗਿਆ।
ਗੁਰਮੁਖ ਪਿਆਰਿਓ, ਜਦ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਦੇ ਇਹਨਾਂ ਨੂੰ ਦਰਸ਼ਨ ਹੋਏ, ਇਹਨਾਂ ਦੇ ਦੰਦਲਾਂ ਪੈਣੀਆਂ ਸ਼ੁਰੂ ਹੋ ਗਈਆਂ ਇੱਥੇ ਤੱਕ ਵੀ ਪਹੁੰਚ ਗਿਆ।
ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਦੀ ਚਰਚਾ, ਗੁਰੂ ਨਾਨਕ ਦੇਵ ਮਹਾਰਾਜ ਦੇ ਗਿਆਨ ਨੂੰ ਵੇਖਿਆ ਸੀ ਇਹਨਾਂ ਲੋਕਾਂ ਨੇ।
ਗੁਰੂ ਨਾਨਕ ਦੇਵ ਮਹਾਰਾਜ ਦੀ ਚਰਚਾ, ਗੁਰੂ ਨਾਨਕ ਦੇਵ ਮਹਾਰਾਜ ਦੇ ਗਿਆਨ ਨੂੰ ਵੇਖਿਆ ਸੀ ਇਹਨਾਂ ਲੋਕਾਂ ਨੇ।
ਗੁਰੂ ਨਾਨਕ ਦੇਵ ਮਹਾਰਾਜ ਦਾ ਜਿਹੜਾ ਗੱਲ ਕਰਨ ਦਾ ਤਰੀਕਾ ਸੀ ਬੜੇ ਕਮਾਲ ਦਾ ਸੀਗਾ।
ਗੁਰੂ ਨਾਨਕ ਦੇਵ ਮਹਾਰਾਜ ਦਾ ਜਿਹੜਾ ਗੱਲ ਕਰਨ ਦਾ ਤਰੀਕਾ ਸੀ ਬੜੇ ਕਮਾਲ ਦਾ ਸੀ।
ਜਦੋਂ ਗੁਰੂ ਨਾਨਕ ਦੇਵ ਮਹਾਰਾਜ ਦੇ ਲਈ ਭੋਜਨ ਪ੍ਰਸ਼ਾਦੇ ਦੀ ਥਾਲੀ ਪਰੋਸੀ ਗਈ, ਸਾਹਮਣੇ ਰੱਖਿਆ ਗਿਆ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਦੇ ਭੋਜਨ।
ਜਦੋਂ ਗੁਰੂ ਨਾਨਕ ਦੇਵ ਮਹਾਰਾਜ ਦੇ ਲਈ ਭੋਜਨ ਪ੍ਰਸ਼ਾਦੇ ਦੀ ਥਾਲੀ ਪਰੋਸੀ ਗਈ, ਸਾਹਮਣੇ ਰੱਖਿਆ ਗਿਆ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਦੇ ਭੋਜਨ।
ਮੇਰੇ ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ ਨੇ, ਮਲਕ ਭਾਗੋ, ਮੈਂ ਤੇਰੇ ਘਰ ਦਾ ਭੋਜਨ ਨਹੀਂ ਛਕਣਾ।
ਮੇਰੇ ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ ਨੇ, ਮਲਕ ਭਾਗੋ, ਮੈਂ ਤੇਰੇ ਘਰ ਦਾ ਭੋਜਨ ਨਹੀਂ ਛਕਣਾ।
ਕਹਿੰਦੇ ਕਿਉਂ?
ਕਹਿੰਦੇ ਕਿਉਂ?
ਆ ਬ੍ਰਾਹਮਣ ਲੋਕ ਵੀ ਮੇਰੇ ਘਰ ਦਾ ਭੋਜਨ ਛਕ ਹੀ ਰਹੇ ਨੇ।
ਬ੍ਰਾਹਮਣ ਲੋਕ ਵੀ ਮੇਰੇ ਘਰ ਦਾ ਭੋਜਨ ਛਕ ਹੀ ਰਹੇ ਨੇ।
ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਇਹ ਛਕ ਰਹੇ ਨੇ, ਜੀ ਸਦਕੇ ਛਕਣ, ਪਰ ਮੈਂ ਨਹੀਂ ਛਕਣਾ।
ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਇਹ ਛਕ ਰਹੇ ਨੇ, ਜੀ ਸਦਕੇ ਛਕਣ, ਪਰ ਮੈਂ ਨਹੀਂ ਛਕਣਾ।
ਕਹਿੰਦੇ ਕਾਰਨ?
ਕਹਿੰਦੇ ਕਾਰਨ?
ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਜੇ ਕਾਰਨ ਪੁੱਛਣਾ ਨਾ ਪੁੱਛ, ਮੈਨੂੰ ਤੇਰੇ ਘਰ ਦੀਆਂ ਰੋਟੀਆਂ ਦੇ ਵਿੱਚੋਂ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਹੜੱਪੀ ਨਜ਼ਰ ਆ ਰਹੀ ਹੈ ਜੀ।
ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਜੇ ਕਾਰਨ ਪੁੱਛਣਾ ਨਾ ਪੁੱਛ, ਮੈਨੂੰ ਤੇਰੇ ਘਰ ਦੀਆਂ ਰੋਟੀਆਂ ਦੇ ਵਿੱਚੋਂ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਹੜੱਪੀ ਨਜ਼ਰ ਆ ਰਹੀ ਹੈ।
ਲੋਕਾਂ ਦਾ ਦੱਬਿਆ ਹੋਇਆ ਧਨ, ਦੋ ਨੰਬਰ ਦਾ ਕੀਤੀ ਹੋਈ ਕਮਾਈ, ਦੋ ਨੰਬਰ ਦਾ ਧਨ ਇਕੱਠਾ ਕੀਤਾ ਹੋਇਆ, ਲੋਕਾਂ ਦਾ ਚੂਸਿਆ ਹੋਇਆ ਖੂਨ ਮੈਨੂੰ ਤੇਰੀਆਂ ਰੋਟੀਆਂ ਦੇ ਵਿੱਚੋਂ ਨਜ਼ਰ ਆਉਂਦਾ ਹੈ।
ਲੋਕਾਂ ਦਾ ਦੱਬਿਆ ਹੋਇਆ ਧਨ, ਦੋ ਨੰਬਰ ਦਾ ਕੀਤੀ ਹੋਈ ਕਮਾਈ, ਦੋ ਨੰਬਰ ਦਾ ਧਨ ਇਕੱਠਾ ਕੀਤਾ ਹੋਇਆ, ਲੋਕਾਂ ਦਾ ਚੂਸਿਆ ਹੋਇਆ ਖੂਨ ਮੈਨੂੰ ਤੇਰੀਆਂ ਰੋਟੀਆਂ ਦੇ ਵਿੱਚੋਂ ਨਜ਼ਰ ਆਉਂਦਾ ਹੈ।
ਲੋਕਾਂ ਦੀਆਂ ਕਿਲਕਾਰੀਆਂ, ਲੋਕਾਂ ਦੀਆਂ ਚੀਕਾਂ ਤੇਰੇ ਘਰ ਦੇ ਵਿੱਚੋਂ ਮੈਨੂੰ ਸੁਣਾਈ ਦਿੰਦੀਆਂ ਨੇ।
ਲੋਕਾਂ ਦੀਆਂ ਕਿਲਕਾਰੀਆਂ, ਲੋਕਾਂ ਦੀਆਂ ਚੀਕਾਂ ਤੇਰੇ ਘਰ ਦੇ ਵਿੱਚੋਂ ਮੈਨੂੰ ਸੁਣਾਈ ਦਿੰਦੀਆਂ।
ਤੂੰ ਕਹਿੰਦਾ ਰੋਟੀਆਂ ਖਾ ਲੈ ਮੇਰੇ ਘਰ ਦੀਆਂ।
ਤੂੰ ਕਹਿੰਦਾ ਰੋਟੀਆਂ ਖਾ ਲੈ ਮੇਰੇ ਘਰ ਦੀਆਂ।
ਗੁਰੂ ਨਾਨਕ ਸਾਹਿਬ ਕਹਿੰਦੇ ਨਹੀਂ।
ਗੁਰੂ ਨਾਨਕ ਸਾਹਿਬ ਕਹਿੰਦੇ ਨਹੀਂ।
ਚਲੋ ਸਮਝਾਉਣ ਵਾਲੇ ਨੇ ਇੱਕ ਫੋਟੋ ਤਿਆਰ ਕੀਤੀ, ਪਿਕਚਰ ਤਿਆਰ ਕੀਤੀ ਹੈ,
ਚਲੋ ਸਮਝਾਉਣ ਵਾਲੇ ਨੇ ਫੋਟੋ ਤਿਆਰ ਕੀਤੀ, ਪਿਕਚਰ ਤਿਆਰ ਕੀਤੀ ਹੈ,
ਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇੰਜ ਕਿਤੇ ਪ੍ਰਸ਼ਾਦੇ ਦੇ ਵਿੱਚੋਂ ਦੁੱਧ ਜਾਂ ਖੂਨ ਕੱਢ ਕੇ ਨਹੀਂ ਦਿਖਾਇਆ।
ਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇੰਜ ਕਿਤੇ ਪ੍ਰਸ਼ਾਦੇ ਦੇ ਵਿੱਚੋਂ ਦੁੱਧ ਜਾਂ ਖੂਨ ਕੱਢ ਕੇ ਨਹੀਂ ਦਿਖਾਇਆ।
ਨੋਟ ਕਰਿਓ, ਦਰ ਅਸਲ ਦੇ ਵਿੱਚ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਮਿਹਰ ਦੀ ਨਜ਼ਰ ਮਾਰੀ
ਨੋਟ ਕਰਿਓ, ਦਰ ਅਸਲ ਦੇ ਵਿੱਚ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਨੇ ਮਿਹਰ ਦੀ ਨਜ਼ਰ ਮਾਰੀ
ਜਦ ਮਿਹਰ ਦੀ ਨਜ਼ਰ ਮਲਕ ਭਾਗੋ ਤੇ ਗੁਰੂ ਨਾਨਕ ਸਾਹਿਬ ਮਾਰਦੇ ਨੇ, ਇਹਨਾਂ ਦੀਆਂ ਅੱਖਾਂ ਦੇ ਨਾਲ, ਇਸੇ ਦੇ ਨੇਤਰਾਂ ਦੇ ਨਾਲ, ਆਪਣੇ ਘਰ ਦੇ ਵਿੱਚੋਂ, ਆਪਣੇ ਪ੍ਰਸ਼ਾਦੇ ਦੇ ਵਿੱਚੋਂ, ਆਪਣੇ ਤਿਆਰ ਕੀਤੇ ਹੋਏ ਬ੍ਰਹਮ ਭੋਜ ਦੇ ਵਿੱਚੋਂ ਖੂਨ ਨਜ਼ਰ ਆਉਣ ਲੱਗ ਗਿਆ ਮਲਕ ਭਾਗੋ ਨੂੰ ਵੀ ਨਾਨਕ ਜੋ ਕਹਿੰਦਾ ਵਾਕਈ ਹੀ ਸੱਚ ਹੈ।
ਜਦ ਮਿਹਰ ਦੀ ਨਜ਼ਰ ਮਲਕ ਭਾਗੋ ਤੇ ਗੁਰੂ ਨਾਨਕ ਸਾਹਿਬ ਮਾਰਦੇ ਨੇ, ਇਹਨਾਂ ਦੀਆਂ ਅੱਖਾਂ ਦੇ ਨਾਲ, ਇਸੇ ਦੇ ਨੇਤਰਾਂ ਦੇ ਨਾਲ, ਆਪਣੇ ਘਰ ਦੇ ਵਿੱਚੋਂ, ਆਪਣੇ ਪ੍ਰਸ਼ਾਦੇ ਦੇ ਵਿੱਚੋਂ, ਆਪਣੇ ਤਿਆਰ ਕੀਤੇ ਹੋਏ ਬ੍ਰਹਮ ਭੋਜ ਦੇ ਵਿੱਚੋਂ ਖੂਨ ਨਜ਼ਰ ਆਉਣ ਲੱਗ ਮਲਕ ਭਾਗੋ ਵੀ ਨਾਨਕ ਜੋ ਕਹਿੰਦਾ ਵਾਕਈ ਹੀ ਸੱਚ ਹੈ।
ਕਿਉਂਕਿ ਜਦੋਂ ਸਾਡੇ ਕੀਤੇ ਹੋਏ ਕਰਮ ਸਾਡੇ ਯਾਦ ਆਉਣਗੇ ਨਾ, ਉਹ ਨਕਸ਼ਾ, ਉਹ ਤਸਵੀਰ ਆਟੋਮੈਟਿਕ ਸਾਡੇ ਸਾਹਮਣੇ ਆ ਜਾਏਗੀ, ਵਾਕਈ ਮੇਰੇ ਨਾਲ ਆਹ ਹੋਇਆ ਸੀ, ਬਾਕੀ ਮੈਂ ਆਹ ਕੀਤਾ ਹੈ।
ਕਿਉਂਕਿ ਜਦੋਂ ਸਾਡੇ ਕੀਤੇ ਹੋਏ ਕਰਮ ਸਾਡੇ ਯਾਦ ਆਉਣਗੇ ਨਾ, ਉਹ ਨਕਸ਼ਾ, ਉਹ ਤਸਵੀਰ ਆਟੋਮੈਟਿਕ ਸਾਡੇ ਸਾਹਮਣੇ ਆ ਜਾਏਗੀ, ਵਾਕਈ ਮੇਰੇ ਨਾਲ ਆਹ ਹੋਇਆ ਸੀ, ਬਾਕੀ ਮੈਂ ਆਹ ਕੀਤਾ ਹੈ।
ਤੇ ਮਲਕ ਭਾਗੋ ਦੀਆਂ ਕੀਤੀਆਂ ਹੋਈਆਂ ਕਰਤੂਤਾਂ, ਲੋਕਾਂ ਦਾ ਦੱਬਿਆ ਹੋਏ ਧਨ, ਲੋਕਾਂ ਦੇ ਨਾਲ ਕੀਤਾ ਹੋਇਆ ਧੱਕਾ, ਲੋਕਾਂ ਦਾ ਚੂਸਿਆ ਹੋਇਆ ਖੂਨ ਮਲਕ ਭਾਗੋ ਦੇ ਯਾਦ ਹੈਗਾ ਵੀ ਬਾਬਾ ਨਾਨਕ ਵਾਕਈ ਹੀ ਸੱਚ ਕਹਿੰਦਾ।
ਤੇ ਮਲਕ ਭਾਗੋ ਦੀਆਂ ਕੀਤੀਆਂ ਹੋਈਆਂ ਕਰਤੂਤਾਂ, ਲੋਕਾਂ ਦਾ ਦੱਬਿਆ ਹੋਏ ਧਨ, ਲੋਕਾਂ ਦੇ ਨਾਲ ਕੀਤਾ ਹੋਇਆ ਧੱਕਾ, ਲੋਕਾਂ ਦਾ ਚੂਸਿਆ ਹੋਇਆ ਖੂਨ ਮਲਕ ਭਾਗੋ ਦੇ ਯਾਦ ਹੈਗਾ ਵੀ ਬਾਬਾ ਨਾਨਕ ਵਾਕਈ ਹੀ ਸੱਚ ਕਹਿੰਦਾ।